S S F ਇੰਨੀ ਕਾਮਯਾਬ ਰਹੀ ਹੈ ਕਿ ਹੁਣ ਤੱਕ ਗਿਆਰਾਂ ਬਾਰਾਂ ਸੌ ਤੋਂ ਵੱਧ ਲੋਕਾਂ ਦੀ ਜਾਨ ਬਚਾਤੀ ਪੰਜ ਮਹੀਨਿਆਂ 'ਚ। ਜਿਹੜੇ ਪਿਛਲੇ ਸਾਲ ਦੇ ਅੰਕੜੇ ਕੱਢੋ ਤਾਂ ਪਿਛਲੇ ਸਾਲ ਇੱਕ ਫਰਵਰੀ ਤੋਂ ਲੈ ਕੇ ਅਗਸਤ ਤੱਕ ਇੰਨੇ ਬੰਦੇ ਮਰੇ ਸੀ ਐਕਸੀਡੈਂਟਾਂ 'ਚ, ਤੇ ਐਤਕੀ ਵਾਲਾ ਕੱਢ ਲਓ, ਜਦੋਂ ਇੱਕ ਫਰਵਰੀ ਤੋਂ ਲਾਂਚ ਹੋਈ ਹੈ S S F, ਤੇ ਹੁਣ ਕਿੰਨੇ ਘੱਟ ਬੰਦੇ ਮਰੇ। ਇਕੱਲੇ ਘੱਟ ਬੰਦੇ ਨਹੀਂ ਮਰੇ, ਅੱਸੀ ਲੱਖ ਰੁਪਈਆ ਦੇ ਜੇਵਰਾਤ ਜਾਂ ਕੈਸ਼ ਜਿਹੜਾ ਗੱਡੀਆਂ 'ਚ ਰਹਿ ਜਾਂਦਾ ਜਦੋਂ ਐਕਸੀਡੈਂਟ ਹੋ ਜਾਂਦਾ, ਉਹ ਵੀ ਉਹਨਾਂ ਦੇ ਘਰੇ ਪਹੁੰਚਾਇਆ ਵੀ ਆਹ ਲਓ ਜੀ ਤੁਹਾਡੇ ਪੈਸੇ। ਸੋ ਇਹ ਇੱਕ ਨਵੀਂ, ਅੱਛਾ ਹੁਣ ਮੈਨੂੰ ਸਾਰੇ ਮੁਲਕ ਦੇ ਪੁੱਛਦੇ ਆ ਮੈਨੂੰ ਬਾਕੀ ਸੂਬਿਆਂ ਵਾਲੇ ਮੁੱਖ ਮੰਤਰੀ ਵੀ ਇਹ ਕਿਵੇਂ ਬਣਾਈ ਹੈ ਜੀ, ਕੀ ਟ੍ਰੇਨਿੰਗ ਹੈ। ਮੈਂ ਕਿਹਾ ਜੀ ਦੱਸ ਦਿਓ ਸਾਨੂੰ, ਦੇ ਦਾਂਗੇ ਟ੍ਰੇਨਿੰਗ, ਅਸੀਂ ਟ੍ਰੇਨਿੰਗ ਦੇਣ ਤਾਂ ਮਾਹਰ ਹਾਂ। ਮੈਂ ਕਿਹਾ ਪਰ ਪੈਸੇ ਲਵਾਂਗੇ ਅਸੀਂ। ਕਹਿੰਦੇ ਹਾਂਜੀ ਕੋਈ ਗੱਲ ਨਹੀਂ। ਸੋ ਹੋ ਸਕਦਾ ਤੁਹਾਡੇ ਕੋਲੇ ਆਉਣ ਵਾਲੇ ਦਿਨਾਂ 'ਚ ਫਿਲੌਰ ਕਾਫੀ ਟ੍ਰੇਨਿੰਗ ਦਾ ਰਸ਼ ਹੋਵੇ, ਕਿਉਂਕਿ ਕਈ ਸੂਬੇ S S F ਵਾਂਗੂ ਆਪਦੀ ਸੜਕ ਸੁਰੱਖਿਆ ਫੋਰਸ ਜਿਹੜੀ ਹੈ ਉਹ ਬਣਾਉਣੀ ਚਾਹੁੰਦੇ ਆ। ਟ੍ਰੇਨਿੰਗ ਆਪਾਂ ਦੇਣੀ ਉਹਨਾਂ ਨੂੰ ਇੱਥੇ, ਪਰ ਪੈਸੇ ਲਵਾਂਗੇ ਆਪਾਂ ਉਹਨੂੰ, ਕਿਉਂਕਿ ਇਹ ਆਪਣਾ ਇਨੀਸ਼ੀਏਟਿਵ ਤਾਂ ਆਪਣਾ, ਕਾਪੀਰਾਈਟ ਤਾਂ ਆਪਣਾ, ਇੰਟੈਲੈਕਚੁਅਲ ਪ੍ਰਾਪਰਟੀ ਰਾਈਟ ਤਾਂ ਆਪਣੇ ਨੇ ਉਹ ਸਾਰੇ।